ਉਸਰਾ ਜੋ ਮੈਨੂੰ ਅਨਭਵ ਹੋਇਆ ਜੋ ਝਲਕ ਮਿਲੀ ਉਸ ਅਕਾਲ ਦੀ ਨਹੀਂ ਕਹਿ ਸਕਦਾ ਮੈਂ ਫਿਰ ਅਰਜ਼ ਕਰਾਂ ਜਿਸ ਵਕਤ ਮਨੁਖ ਦਾ ਮਨ ਅਕਾਲ ਵਿੱਚ ਆਉਂਦਾ ਹੈ ਕਥਾ ਨਹੀਂ ਹੋ ਸਕਦੀ ਕੀਰਤਨ ਨਹੀਂ ਉਸ ਉਸੇ ਨੂੰ ਸਮਾਧੀ ਕਹਿੰਦੇ ਨੇ ਧਾਰਣਾ ਧਿਆਨ ਸਮਾਧੀ ਉਸੇ ਨੂੰ ਕੇ ਸੁਣੀਏ ਮਨਿਏ ਮਨੁ ਕੀਤਾ ਭਾ ਸਰਵਨ ਮਨਨ ਨਿਦੇਆਸਨ ਜਦੋਂ ਆਪਣੇ ਆਸਣ ਦੇ ਚਿੱਗ ਗਏ ਨਿਜੀ ਆਸਣ ਦੇ ਚਲੇ ਲੋ ਗਏ ਹੁਣ ਕੀ ਬੋਲਣਾ ਕਥਨੇ ਬਦਨੇ ਕਹਿਨ ਕਹਾਵਨ ਸਮਝ ਪਰੇ ਤੋ ਬਿਸਰਿਓ ਗਾਵਨ ਇਹ ਬੋਲਣਾ ਤੇ ਰੋਣਾ ਉਨੇ ਚਿਰ ਤੱਕ ਜਿੰਨੇ ਚਿਰ ਤੱਕ ਮੂੰਹ ਖਾਲੀ ਹੈ ਸ਼੍ਰੀ ਸਦੀ ਸਾਹਿਬ ਕਹਿੰਦੇ ਨੇ ਕਿ ਸਿੱਕੇ ਸਵਤਲ ਮੈਂ ਰੋਣਾ ਬੰਦ ਕਰਦਾ ਕਦੋਂ ਕਹਿੰਦਾ ਜਦ ਮੇਰਾ ਮੂੰਹ ਨੂੰ ਆਉਣ ਵਾਲੇ ਨਾਲ ਭਰਿਆ ਹੁੰਦਾ ਮਿਠਾਈ ਨਾਲ ਭਰਿਆ ਹੁੰਦਾ फिर मैं कुछ आवाज करा कुछ बोला किस तरह बोला मेरा मुंह ही भरया शेख साहब इंज कह जब मेरे मुंह निवाला है, मैं नहीं बोल सकता कथनी बदने कहन कहावन समझ परी तो बिसर गावन कबीर कहें गुंगा हो गया मैं नहीं कह सकता ਕਹੋ ਕਬੀਰ ਗੋਂਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਮੈਂ ਇੱਕਦਮ ਫਿਰ ਦਰਾਵਾ ਜਿਨ੍ਹਾਂ ਨੂੰ ਮਿਲਿਆ ਨਾ ਮਿਹਨਤ ਕੀਤੀ ਕੁਝ ਖੇਡ ਬਣੀ ਨਾ ਉਹ ਤੋ ਇਨਕਾਰੀ ਹੋ ਗਏ ਤੇ ਜਿਨ੍ਹਾਂ ਦੀ ਖੇਡ ਕੁਝ ਬਣ ਗਈ ਉਹ ਗੋਂਗੇ ਹੋ ਗਏ ਕਹਿਣ ਲੱਗੇ ਨਹੀਂ ਕੁਝ ਕਰ ਸਕਦੇ ਆਮ ਦਰਮਿਆਨਾ ਬੰਦਾ ਵਿਚਾਰਾ ਦੁਬਧ ਚ ਰਹਿ ਜਾਂਦਾ ਕੀ ਕਰੇ ਜੇ ਨਾਲ ਦੇ ਕੁਝ ਖੇਡ ਬਣੇ ਉਹ ਕਹਿਣ ਜੋਗਾ ਹੀ ਨਹੀਂ ਤੇ ਕਹਿ ਵੀ ਨਹੀਂ ਸਕਦੇ ਕਿ ਕਹਿਣ ਦੇ ਸ ਆਮਦੀ ਵੀ ਨਹੀਂ ਅਵਸਥਾ ਗੋਂਗੇ ਕਬੀਰ ਗੋਂਗਾ ਹੁਆ ਬਾਵਰਾ ਪਾਗਲ ਵੀ ਹੋ ਗਿਆ ਸਮਾਜ ਨਾਲ ਤਾਲ ਮੇ ਨਹੀਂ ਬੈਠਦਾ ਪਾਗਲ ਦਾ ਸਮਾਜ ਨਾਲ ਤਾਲ ਮੇ ਨਹੀਂ ਬੈਠਦਾ ਸੰਤ ਦਾ ਜਿਸ ਦਾ ਸਮਾਜ ਨਾਲ ਤਾਲ ਮੇਲ ਬੈਠਦਾ ਹੈ ਤੇ ਸਮਾਜ ਦੀ ਤਰ੍ਹਾਂ ਜੀ ਰਿਹਾ ਹੈ ਪਾਗਲ ਨਹੀਂ ਹੈ ਹਰ ਸੰਤ ਵੀ ਨਹੀਂ ਗਿਆ। পাগল ਸਮਾਜ ਤੋਂ ਥੱਲੇ ਜੀਂਦਾ ਹੈ। ਪੈਰਾਂ ਤੋਂ ਥੱਲੇ ਚਲਾ ਜਾਂਦਾ ਹੈ। ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਸਿਰ ਤੋਂ ਉੱਪਰ ਜੀਂਦਾ ਹੈ। ਉੱਚਾ ਉੱਠ ਜਾਂਦਾ ਹੈ। ਸਮਾਜ ਦਾ ਹਿੱਸਾ ਨਹੀਂ ਬਣਦਾ। ਪਾਗਲ ਨੂੰ ਪਾਗਲਖਾਨੇ ਭੇਜਿਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਨੂੰ ਤੇ ਫਿਰ ਤੱਤੇ ਇੱਤ ਵਿਤੇ ਬਿਠਾਇਆ ਜਾਂਦਾ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ ਸੋਲੀ ਤੇ ਚੜਾਇਆ ਜਾਂਦਾ ਹੈ ਚੋਟੀ ਦੇ ਸੰਤ ਸੰਸਾਰ ਨੇ ਨਹੀਂ ਕਬੂਲ ਕੀਤੇ ਇਸ ਵਾਸਤੇ ਰਵਿੰਦਰਨਾਥ ਟੈਗੋਰ ਕਹਿੰਦੇ ਸਨ ਕਿ ਹਰ ਅਵਤਾਰ ਆਪਣੇ ਸਮੇਂ ਤੋਂ 100 ਸਾਲ ਘਟ ਤੋਂ ਘਟ ਪਹਿਲੇ ਹੀ ਪੈਦਾ ਹੁੰਦਾ ਹੈ ਜਦ ਸਮਾ ਉਹ ਸਾਨੂੰ ਸਮਝਦਾ ਹੈ ਉਦੋਂ ਹੁੰਦਾ ਨਹੀਂ ਤੇ ਜਦੋਂ ਹੁੰਦਾ ਹੈ ਉਦੋਂ ਸਮਾਂ ਇੰਨਾ ਗੱਲ ਉਤਨੀ ਉੱਚੀ ਕਰਦਾ ਹੈ ਇਤਨੇ ਉੱਚੀ ਗੱਲ ਸਮਾਜ ਦੇ ਸਿਰ ਦੇ ਉੱਪਰੋਂ ਲੰਘਦੀ ਹੈ ਜਦ ਹੁੰਦਾ ਸਮਝਿਆ ਨਹੀਂ ਜਾਂਦਾ ਜਦ ਕਦੀ ਕਿਸੇ ਮਨੁੱਖਾਂ ਦੀ ਜਦ ਗੱਲ ਸਮਝ ਚ ਆ ਜਾਂਦੀ ਹੈ ਪਕੜ ਚ ਆ ਜਾਂਦੀ ਹੈ ਉਸ ਮਹਾਂਪੁਰਸ਼ ਦੀ ਉਦੋਂ ਹੁੰਦਾ ਨਹੀਂ ਆ ਖਰਬਿੰਦਰ ਨਾਰਟੇ ਗੌਰ ਕਹਿੰਦੇ ਨੇ ਮੈਨੂੰ ਐਸਾ ਲੱਗਦਾ ਹੈ ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਪਹਿਲੇ ਆਉਂਦਾ ਹੈ ਔਰ ਵਾਕਈ ਪਹਿਲੇ ਹੀ ਆਵੇਗਾ ਅਖਰ ਅਗੇ ਦੀ ਗੱਲ ਕਰੇਗਾ ਉੱਚੀ ਗੱਲ ਕਰੇਗਾ ਜਿੱਥੇ ਅੱਜ ਸਮਾ ਪਹੁੰਚੇ ਆ ਨੇ ਅੱਗੇ ਦੀ ਗੱਲ ਕਰੇਗਾ ਜਿੱਥੇ ਅੱਗੇ ਜਗਤ ਪਹੁੰਚੂਏ ਨੇ ਜਿੱਥੇ ਜਗਤ ਖੜਾ ਹੈ ਅਗਰ ਉਹੀ ਉਹ ਗੱਲ ਕਰੇ ਉਹ ਤਾਂ ਸਮਾਜ ਦਾ ਹਿੱਸਾ ਬਣ ਗਈ ਹੈ ਗੱਲ ਤੇ ਉਹ ਅੱਗੇ ਦੀ ਕਰੇਗਾ ਕਦੇ ਕਦਾਂ ਜਦ ਸਮਾਜ ਦੇ ਚੋਂ ਕੁਝ ਵਿਅਕਤੀ ਉਸ ਸਥਾਨ ਤੱਕ ਪਹੁੰਚਦੇ ਨੇ ਉਹ ਹੁੰਦਾ ਨਹੀਂ ਬਸ ਇੱਥੋਂ ਫਿਰ ਮਜ਼ਬ ਬਣਦੇ ਨੇ ਇਥੋਂ ਰਸਤੇ ਬਣਦੇ ਨੇ ਇਥੋਂ ਉਹਨਾਂ ਔਤਾਰਾਂ ਦੀ ਖੇਡ ਚੱਲ ਪੈਂਦੀ ਹੈ ਤੇ ਵੀ ਮੈਲਸ ਕਰਦੇ ਆਪਨੇ ਸਮੇਂ ਵਿੱਚ ਕੋਈ ਔਤਾਰਾਂ ਨਾਲ ਕੋਈ ਬਹੁਤ ਵੱਡੀ ਪੀੜ ਨਹੀਂ ਸੀ ਗਿਣਤੀ ਮਿਲਦੀ ਬੰਦੇ ਹੁੰਦੇ ਸਨ ਕਈ ਵਾਰ ਉਹ ਵੀ ਸਾਥ ਛੱਡ ਜਾਂਦੇ ਸਨ ਨਾਲ ਰਹਿਣ ਵਾਲੇ ਜਿਹੜੇ ਈਸਾ ਦੇ ਸਨ ਉਹਨਾਂ ਨੇ ਹੀ ਸਾਨੂੰ 30 ਰੁਪਏ ਚ ਵੇਚ ਦਿੱਤਾ ਸੀ ਨਾਲ ਰਹਿਣ ਵਾਲੇ ਨਾਲ ਰਹਿਣ ਵਾਲਿਆਂ ਨੇ ਇੱਕ ਦਿਨ ਕਲਗੀਧਰ ਪਾਤਸ਼ਾਹ ਨੂੰ ਵਿਦਾਵਾ ਲਿਖ ਕੇ ਦੇ ਦਿੱਤਾ ਤੁਸੀਂ ਸਾਡੇ ਗੁਰੂ ਨੇ ਅਸੀਂ ਸਿੱਖ ਨਹੀਂ ਬਾਕੀ ਤੇ ਉਹ ਜਿਹੜੇ ਛੱਡੀ ਬੈਠੇ ਸਨ ਜਿਹੜੇ ਬਿਲਕੁਲ ਨੇੜੇ ਸਨ ਉਹਨਾਂ ਨੇ ਵੀ ਵਿਦਾਵਾ ਲਿਖ ਦਿੱਤਾ ਇਹ ਪ੍ਰਖਿਆ ਇੱਕ ਵਾਰ ਗੁਰੂ ਨਾਨਕ ਨੇ ਵੀ ਲਈ ਸੀ ਬੜੀ ਭੀੜ ਆਪ ਦੇ ਪਿੱਛੇ ਚੱਲ ਰਹੀ ਸੀ ਤੇ ਗੁਰੂ ਨਾਨਕ ਨੇ ਪੱਥਰ ਮਾਰਨੇ ਸ਼ੁਰੂ ਕੀਤੇ ਧਾਣਕ ਰੂਪ ਬਣਾਇਆ ਜਨਮ ਸਾਖਿ ਵਿੱਚ ਲਿਖਿਆ ਹੈ ਅੱਧੀ ਬੀੜ ਛੱਡ ਗਈ ਬਾਬਾ ਪਾਗਲ ਹੈ ਪੱਥਰ ਮਾਰਦਾ ਹੈ ਅੱਧੇ ਚਲੇ ਗਏ ਪਰ ਸਤਿਗੁਰੂ ਦੇਖਦੇ ਨੇ ਅਜੇ ਅੱਗੇ ਪਿੱਛੇ ਆ ਰਹੇ ਨੇ ਹੱਥ ਵਿੱਚ ਸੋਟਾ ਸੀ ਤੇ ਸੋਟਾ ਵਾਣਾ ਸ਼ੁਰੂ ਕੀਤਾ ਜਨਮ ਸਾਖੀ ਚੇ ਕਥਾ ਅਧਿਆਤਾਂ ਚੋਂ ਵੀ ਅੱਧੇ ਚਲੇ ਗਏ ਇੱਕ ਚੌਥਾਈ ਪਾਗ ਰਹਿ ਗਿਆ ਹੁਣ ਸਤਿਗੁਰ ਨੇ ਝੋਲੇ ਚੋਂ ਸੋਨੇ ਦੀਆਂ ਮੋਰਾ ਕੱਡੀਆਂ ਤੇ ਸੁਖਨੀਆਂ ਸ਼ੁਰੂ ਕੀਤੀਆਂ ਸਭ ਨੇ ਝੁਕ ਲਈਆਂ ਪੱਥਰ ਖਾ ਕੇ ਤੇ ਕੁਝ ਚੱਲ ਰਏ ਸੰ ਨਾਲ ਪਰ ਸੋਨੇ ਦੀ ਮਾਰ ਪਈ ਰਹਿ ਗਏ ਰੁਕ ਗਏ ਕਈ ਵਾਰ ਦੁੱਖਾਂ ਦਾ ਮਾਰਿਆ ਹੋਇਆ ਮਨੁੱਖ ਤੇ ਚੱਲਦਾ ਹੈ ਨਾਲ ਸੁੱਖਾਂ ਦੇ ਮਾਰੇ ਰਹਿ ਜਾਂਦੇ ਨੇ ਪਹੇ ਜਾਂਦੇ ਨੇ ਅਸਲ ਉੱਤੇ ਸੋਨੇ ਦੀਆਂ ਮੋਰਾ ਸੁੱਟੀਆਂ ਝੁਕ ਲਈਆਂ ਛੋੜ ਗਏ ਬਾਬੇ ਨੇ ਹੁਣ ਕੀ ਕਰਨਾ ਬਾਬੇ ਦੇ ਪਿੱਛੇ ਜਾ ਕੇ ਲੇਕਿਨ ਹੁਣ ਜਦ ਸਤਗੁਰ ਦੇਖਦੇ ਨੇ ਇੱਕ ਮਨੁੱਖ ਹੈ ਪਿੱਛੇ ਇੱਕ ਪਿੱਛੇ ਹੀ ਆ ਰਿਹਾ ਹੈ ਕਾਫੀ ਦੂਰ ਜਾ ਕੇ ਸਤਗੁਰ ਰੁਕਦੇ ਨੇ ਔਰ ਉਸ ਇੱਕ ਨੂੰ ਕਹਿੰਦੇ ਨੇ ਸਾਰੇ ਚਲੇ ਗਏ ਤੋ ਨਹੀਂ ਗਿਆ ਪਤਾ ਉਸਨੇ ਕੀ ਆਖੇ ਹੱਥ ਜੋੜ ਕੇ ਬਾਬਾ ਸਾਰਿਆਂ ਦੇ ਆਪਣੇ ਘਰ ਸਨ ਆਪਣੇ ਘਰਾਂ ਚ ਚਲੇ ਗਏ ਮੈਂ ਨਿਥਾਵੇਂ ਦਾ ਦਰ ਤੇ ਤੁਹਾਡਾ ਦਰ ਹੈ ਮੇਰਾ ਤੇ ਹੋਰ ਕੋਈ ਘਰ ਹੀ ਨਹੀਂ ਹੈ ਤੁਹਾਡਾ ਘਰ ਮੇਰਾ ਘਰ ਹੈ ਤੁਹਾਡੇ ਕਦਮ ਮੇਰੇ ਘਰ ਹੈ ਮੇਰਾ ਤੇ ਕੋਈ ਘਰ ਨਹੀਂ ਕ੍ਰਿਮ ਦੇ ਗੁਰੂ ਨਾਨਕ ਨੇ ਗਲਵਕੜੀ ਚ ਲੈ ਲਿਆ ਤੂੰ ਨਹੀਂ ਥਾਵਾ ਨਹੀਂ ਮੈਂ ਆਪਣਾ ਘਰ ਲੱਭ ਰਿਆ ਸੀ ਦੁਨੀਆ ਦੇਖੇਗੀ ਨਾਨਕ ਤੇਰੇ ਹਿਰਦੇ ਚ ਬਾਬਾ ਮੜੀ ਨਾ ਗੌਰ ਗੁਰੂ ਅੰਗਦ ਦੇ ਹਿਏ ਮਾਇ ਪੁਣ ਸਤ ਸੰਗਤ ਔਰ ਇਸ ਦਿਨ ਬਸ ਬੋ ਮੈਂ ਕਰੂ ਤੇ ਭਾਈ ਲੈਣਾ ਜੀ ਸਨ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਪ੍ਰਿਖਿਆ ਸਹਿਬਾਂ ਨੇ ਵੀ ਲਈ ਸੀ। بڑے بڑے ਅਵਤਾਰਾਂ ਨਾਲ ਕੋਈ ਇੱਕ ਕਦਮ ਨੁਕਰੇ ਗਿਆ ਸੀ ਕਿ ਭੀੜ ਬਾਅਦ ਵਿੱਚ ਇਕੱਠੀ ਹੁੰਦੀ ਹੈ। ਹਮੇਸ਼ਾ ਇਸ ਤਰ੍ਹਾਂ ਦੇ ਪੁਰਸ਼ ਪਾਗਲ ਸਮਾਜ ਦਾ ਹਿੱਸਾ ਨਹੀਂ ਬਣਦਾ ਤੇ ਚਲੋ ਹਸਪੀਟਲ ਪੁਚਾ ਇਲਾਜ ਕਰੋ। ਸੰਤ ਸਮਾਜ ਦਾ ਹਿੱਸਾ ਨਹੀਂ ਬਣਦਾ ਤਾਂ ਤੀ ਤਵੀ ਤੇ ਬਿਠਾਓ ਬੰਦ ਬੰਦ ਕਰੋ। ਮੈਂ ਫਿਰ ਅਰਜ਼ ਕਰਾਂ ਜੋ ਬਹੁਤ ਵੱਡੇ ਪੂਜੇ ਜਾਂਦੇ ਹਨ ਕਿਦਰ ਭੁਲੇਖਾ ਚ ਨਾ ਪੈ ਜਾਣਾ ਸੰਤ ਨੇ ਮਨੰਤ ਨੇ ਮੇਰੀ ਜ਼ਿੰਦਗੀ ਗਲਵਨ ਇਹਨਾਂ ਲੋਕਾਂ ਚ ਲੰਗੀ ਹੈ 45 ਸਾਲ ਹੋ ਗਏ ਮੈਨੂੰ ਕੋਈ ਫਰਕ ਨਹੀਂ ਆਦਾ ਧਾਰਮਿਕ ਜਗਤ ਵਿੱਚ ਪਖੰਡ ਪੂਜਿਆ ਜਾ ਰਿਹਾ ਹੈ ਕਰਮ ਧਰਮ ਪਖੰਡ ਜੋ ਦੀ ਸੇ ਸੰਤ ਦੀ ਪਛਾਣ ਕਿ ਕਿਸੇ ਸੰਤ ਨੂੰ ਆਉਂਦੀ ਹੈ ਹਰ ਇੱਕ ਨੂੰ ਨਹੀਂ ਆਉਂਦੀ ਇਹ ਵੀ ਮਰਜ਼ ਕਰਦੇ ਆਂ ਸੰਤ ਜਦ ਆਪਣੇ ਵਕਤ ਦੇ ਚਾਉਂਦਾ ਨਹੀਂ ਪਹਿਚਾਣਿਆ ਜਾਂਦਾ ਤੇ ਜਦ ਕਈਆਂ ਦੀ ਪਹਿਚਾਣ ਬਣਦੀ ਏ ਉਦੋਂ ਹੁੰਦਾ ਨਹੀਂ ਇਹ ਵੀ ਮਰਜ਼ ਕਰਦੇ ਆਂ ਮਨ ਦੀ ਗੱਲ ਕਰ ਰਹੇ ਨੇ ਇਸੇ ਮਨ ਬਾਰੇ ਸ੍ਰੀ ਰਾਮਾਨੰਦ ਲੇਖ ਸਬਦ ਹੈ ਬੜਾ ਕੀਮਤੀ ਗੁਰਵੰਤ ਸਿੰਘ ਜੀ ਮਹਾਰਾਜ ਦੇ ਵਿੱਚ ਬਸੰਤ ਰਾਗ ਦੇ ਅੰਦਰ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚੇਤਨਾ ਚਲਤ ਮਨ ਭਾਇੋ ਪੰਗ ਪੰਗ ਕਹਿੰਦੇ ਨ ਪਿੰਗਲੇ ਨੋ ਰਾਮਾਨੰਦ ਜੀ ਕਹਿੰਦੇ ਮੇਰਾ ਮਨ ਪਿੰਗਲਾ ਹੋ ਗਿਆ ਬਟਕਣਾ ਬਟ ਗਿਆ ਚੰਚਲ ਦਾ ਮਤਲਬ ਹੈ ਚੱਲ ਚੱਲ ਜੋ ਚੱਲ ਰਹਾ ਹੈ ਚੱਲ ਰਹਾ ਹੈ ਚੱਲ ਰਹਾ ਹੈ ਰੁਕਦਾ ਹੀ ਨਹੀਂ ਸੰਸਾਰ ਚਲਾਇਮਾਨ ਹੈ ਸੰਸਾਰ ਨੂੰ ਚੰਚਲ ਕਹਿੰਦੇ ਨੇ ਪਰਮਾਤਮਾ ਨਹਿ ਚਲ ਹੈ ਟਿਕੇ ਹੋਇਆ ਹੈ ਮੁਕਾਮ ਨਹੀਂ ਹੈ ਨਹਿ ਚਲਦਾ ਆਨੰਦ ਮਾਣਨ ਵਾਸਤੇ ਮਨ ਨੂੰ ਟਿਕਣਾ ਪਏਗਾ ਧਰਮ ਦੀ ਸਾਰੀ ਸਾਧਨਾ ਮਨ ਨੂੰ ਟਿਕਾਉਣ ਦੀ ਨਹਿ ਚਲ ਕਰੇ ਜਿੱਥੇ ਚਲਣਾ ਰੁਕ ਗਿਆ ਨਹਿ ਚਲ ਅਵਸਥਾ ਬਣ ਗਈ ਹੈ ਅਕਾਲ ਕਾਲ ਦੇ ਵਿੱਚ ਸਭ ਕੁਝ ਚਲਾਈ ਮਾਨ ਹੈ ਸਭ ਕੁਝ ਚਲ ਰਿਹਾ ਹੈ ਸਮਝ ਸਭ ਕੁਝ ਚਲ ਰਿਹਾ ਕੁਝ ਵੀ ਟਿਕਿਆ ਹੋਇਆ ਨਹੀਂ ਹੈ ਤੁਸੀਂ ਕਿਸੇ ਚੀਜ਼ ਨੂੰ ਅਸਥਿਰ ਟਿਕੀ ਹੋਈ ਨਹੀਂ ਦੇਖ ਸਕਦੇ ਸਭ ਚਲਾਈ ਮਾਨ ਹੈ ਇੱਕ ਬੱਚਾ ਵੀ ਚਲ ਰਿਹਾ ਹੈ ਸਹਜ ਸਹਜ ਜਵਾਨ ਹੋ ਰਿਹਾ ਹੈ ਇੱਕ ਜਵਾਨ ਵੀ ਚੱਲ ਰਿਹਾ ਹੈ ਸਹਜ ਸਹਜ ਬੁੱਢਾ ਹੋ ਰਿਹਾ ਇੱਕ ਬੁੱਢਾ ਵੀ ਚੱਲ ਰਿਹਾ ਹੈ ਸਹਜ ਸਹਜ ਕਬਰ ਦੀ ਤਰਫ ਜਾ ਰਿਹਾ ਔਰ ਕਿਥੇ ਜਾ ਰਿਹਾ ਹੈ ਸ਼ਮਸ਼ਾਨਗਾਹ ਡਾਟ ਜਾ ਰਿਹਾ ਸਭ ਕੁਝ ਜਗਤ ਦੇ ਚ ਚੱਲ ਰਿਹਾ ਠਿੱਕੇ ਹੋਇਆ ਕੁਝ ਵੀ ਨਹੀਂ ਹੈ ਸਮੇਂ ਦੇ ਚ ਸਭ ਕੁਝ ਚਲਾਏ ਮਾਨ ਹੈ ਕਿ ਸਮਾ ਸਾਰਿਆਂ ਦੀ ਕਬਰ ਬਣਾ ਦਿੰਦਾ ਹੈ ਸਮਾ ਸਾਰਿਆਂ ਦੀ ਚਿਤਾ ਸਜਾ ਦਿੰਦਾ ਹੈ ਸਮੇਂ ਦਾ ਹੀ ਦੂਜਾ ਨਾਮ ਹੈ ਸ਼ਮਸ਼ਾਨਗਾਟ ਔਖੇ ਨਾ ਹੁਣਾ ਸਮੇਂ ਦਾ ਹੀ ਦੂਜਾ ਨਾਮ ਹੈ ਕਬਰ ਬਾਬਾ ਫਰੀਦ ਕਹਿੰਦੇ ਨੇ ਤਨ ਕਬਰ ਤੱਕ ਪਹੁੰਚੇ ਐ ਬੰਦੇ ਉਸ ਤੋਂ ਪਹਿਲੇ ਤੋਂ ਖੁਦਾ ਤੱਕ ਪਹੁੰਚ ਜਾ ਇਸ ਨੂੰ ਆਮ ਬੋਸਾ ਚ ਇੰਜ ਕਹਿੰਦੇ ਨੇ ਤਨ ਸ਼ਮਸ਼ਾਨਗਾਟ ਤੱਕ ਪਹੁੰਚੇ ਐ ਮਨ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ ਜੀਵਨ ਯਾਤਰਾ ਸਫਲ ਹੋ ਜਾਏਗੀ ਤਨ ਸਮਸ਼ਾਨ ਘਾਟ ਤੱਕ ਪਹੁੰਚ ਗਿਆ ਪਰ ਮਨ ਭਗਵਾਨ ਦੇ ਘਾਟ ਨਹੀਂ ਪਹੁੰਚਿਆ ਬਸ ਭਗਵਾਨ ਇੱਕ ਫਿਰ ਸਮਾ ਦਿੰਦਾ ਹੈ ਫਿਰ ਸਮੇਂ ਚ ਜਨਮ ਫਿਰ ਉਹ ਹੋਰ ਜਨਮ ਦੇ ਦਿੰਦਾ ਹੈ ਫਿਰ ਮੌਕਾ ਦਿੰਦਾ ਹੈ बार-बार ਇਹ ਮੌਕਾ ਮਿਲਦਾ ਹੈ ਕਾਲ ਦੇ ਚ ਕਾਕੇ ਮਨੁੱਖ ਅਕਾਲ ਤੱਕ ਪਹੁੰਚ ਸਕੇ ਐ ਸਵਛ ਦੀ ਕਬੀਰ ਨੂੰ ਕਹਿਣਾ ਪਿਆ ਐ ਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਬ ਹੋਇਆ ਐ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾ ਚੁਕਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਿੱਤਾ ਬਣਾਂ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣਿਆ ਔਖੇ ਨਾ ਹੋਣਾ ਅਗਰ ਇੱਕ ਪੁਰਸ਼ ਸਹੀ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆ ਨਾਰੀ ਜੈਸਾ ਹੋ ਜਾਏਗਾ ਜ਼ਿੰਮੇਵਾਰੀਆਂ ਜੋ ਹੈ ਕਰੀਬਨ ਕਰੀਬਨ ਛੱਡ ਦੇ ਇਹਦਾ ਆਵਾਜ਼ ਦੇ ਜਬਾਰੀਤੀ ਆ ਜਾਏਗੀ ਐਸਾ ਕਹਿੰਦੇ ਨੇ ਕਿ ਕਿਸਤਰੀ ਅਗਰ ਸਹੀ ਢੰਗ ਨਾਲ ਜੀਵੇ ਬਿਰਦ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਪਕਰ ਦਕੜ ਜ਼ਿਆਦਾ ਵੱਧ ਜਾਏਗੀ ਇਹ ਵੀ ਮੈਰਜ ਕਰਦੇ ਐਸਾ ਕਹਿੰਦੇ ਨੇ ਇਸ ਹਾਸਤੇ ਕਹਿੰਦੇ ਨੇ ਕਿ ਇੱਕ ਪੁਰਸ਼ ਅਗਰ ਸਹੀ ਢੰਗ ਨਾਲ ਜੀਵੇ ਅਗਲਾ ਜਨਮ ਨਾਰੀ ਦਾ ਕਿਉਂਕਿ ਵਿਪਰੀਤ ਦੀ ਕਸ਼ਿਸ਼ ਦੇ ਚ ਮਨੁੱਖ ਜੀਂਦਾ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ਗਨਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾਰ ਮੇ ਪੁਰਖ ਪੁਰਖ ਮੇ ਨਾਰ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਐ ਬ੍ਰह्म ਗਿਆਨੀ ਉਸ ਨੂੰ ਸਮਝੋ ਪੁਰਸ਼ ਦੇ ਅੰਦਰ ਨਾਰੀ ਦੀ ਕਸ਼ਿਸ਼ ਹੈ ਨਾਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਬਿਰਧ ਹੁੰਦੇ ਆਉਂਦੇ ਆ ਕਿਸੇ ਹੱਦ ਤੱਕ ਕੁਰਸ਼ਨਾਰੀ ਜੈਸਾ ਹੋ ਜਾਂਦਾ ਐਸੇ ਘਰ ਹਮ ਬਹੁਤ ਬਸਾਏ ਇਤ ਕਈ ਘਰ ਮੈਂ ਬਸਾਏ ਨੇ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਿਤਾ ਬਣਿਆ ਕਈਆਂ ਦੀ ਧੀ ਬਣਿਆ ਕਈਆਂ ਦੀ ਮਾਂ ਬਣੀ ਹੁਣ ਨਹੀਂ ਮੈਂ ਘਰ ਵਸਣਾ ਕਵੀਸ ਹੁਣ ਮੈਂ ਕਾਲ ਚੋਂ ਨਿਕਲ ਗਿਆ ਅਕਾਲ ਦੇ ਚ ਪਹੁੰਚ ਗਿਆ ਅਕਾਲ ਅੰਤਰੀਵ ਤੀਰਤ ਉਥੇ ਪਹੁੰਚਦਿਆਂ ਹੀ ਪਾਪ ਧੁੱਲਦੇ ਨੇ ਉਸ ਤੋਂ ਪਹਿਲੇ ਨਹੀਂ ਧੁੱਲਦੇ ਵਰਤਮਾਨ ਤੱਕ ਪਹੁੰਚਦਿਆਂ ਪਹੁੰਚਦਿਆਂ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਨੇ ਤੇ ਪਾਪ ਦਿਸਣੇ ਵੀ ਸ਼ੁਰੂ ਹੋ ਜਾਂਦੇ ਨੇ ਕਾਲ ਦੇ ਚਤੇ ਪਾਪ ਦਿਸਦਾ ਹੀ ਨਹੀਂ ਸਾਰਾ ਦਿਨ ਮਨੁੱਖ ਬੰਦਾ ਝੂਠ ਬੋਲਦਾ ਝੂਠ ਦਿਖਾਈ ਨਹੀਂ ਦਿੰਦਾ ਸਾਰਾ ਦਿਨ ਫਰੇਬ ਕਰਦਾ ਫਰੇਬ ਦਿਖਾਈ ਨਹੀਂ ਦਿੰਦਾ ਸਾਰਾ ਦਿਨ ਬੇਈਮਾਨੀ ਕਰਦਾ ਬੇਈਮਾਨੀ ਦਿਖਾਈ ਨਹੀਂ ਦਿੰਦੀ ਸਾਰਾ ਦਿਨ ਅਨਰਥ ਕਰਦਾ ਅਨਰਥ ਦਿਖਾਈ ਨਹੀਂ ਦਿੰਦਾ ਇਸ ਨੂੰ ਦੇਖਣ ਵਾਸਤੇ ਵੀ ਵਰਤਮਾਨ ਚਾਹੀਦਾ ਹੈ ਵਰਤਮਾਨ ਦੇ ਦਰਪਣ ਦੇ ਵਿੱਚ ਪਾਪ ਦਿਸਦੇ ਨੇ ਪੁੰਨ ਦਿਸਦੇ ਨੇ ਸੰਸਾਰ ਦੀ ਸਹੀ ਝਲਕ ਸਾਹਮਣੇ ਆਉਂਦੀ ਹੈ ਨਿਰੰਕਾਰ ਦੀ ਵੀ ਝਲਕ ਮਿਲਦੀ ਹੈ ਇਸ ਵਾਸਤੇ ਕਹਿੰਦੇ ਨੇ ਵਰਤਮਾਨ ਦਰਵਾਜ਼ਾ ਹੈ ਕਾਲ ਤੋਂ ਅਕਾਲ ਵਿੱਚ ਜਾਣ ਦਾ ਦਵਾਰ ਹੈ ਵਰਤਮਾਨ ਤੇ ਇੱਕ ਵਾਰ ਮੈਂ ਫਿਰ ਦੁਹਰਾਵਾਂ ਅਗਰ 1000 ਬੰਦੇ ਸਾਧਨਾ ਕਰਨ ਵਾਹਿਗੁਰੂ ਮੰਤਰ ਦੀ ਤੇ ਵਰਤਮਾਨ ਵਿੱਚ ਆਉਣ ਦੀ ਕੋਸ਼ਿਸ਼ ਕਰਨ 1000 ਵਿੱਚ ਕਿਦਰੇ ਇੱਕ ਅੱਧਾ ਉਹਦੀ ਸਾਧਨਾ ਨੂੰ ਭਾਗ ਲੱਗਦਾ ਹੈ